ਪੰਜ ਬੱਚੇ ਜੇ ਪੈਦਾ ਕਰੋਗੇ ਤਾਂ ਹੀ ਸਾਡੀ ਕੌਮ ਬਚੀ ਰਹਿ ਸਕਦੀ ਹੈ, ਨਹੀਂ ਤੇ ਬਾਹਰਲਿਆਂ ਨੇ ਆ ਕੇ ਇੱਥੇ ਕਬਜ਼ਾ ਕਰ ਲੈਣਾ ਤੇ ਸਾਨੂੰ ਰੋਜ਼ ਕੁੱਟਿਆ ਕਰਨਗੇ।
ਆਉਂਦੇ ਸਾਲਾਂ 'ਚ ਅਸੀਂ ਘੱਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਕੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਜ਼।
ਵੀ ਸ਼ੇਰ ਜਦ ਤੱਕ ਪੰਜਾਹ ਬੱਚੇ ਪੈਦਾ ਨਹੀਂ ਕਰੇਗਾ, ਉਦੋਂ ਤੱਕ ਰਾਜਾ ਨਹੀਂ ਅਖਵਾਏਗਾ। ਯਾਨੀ ਜੰਗਲ ਦਾ ਰਾਜਾ ਇਕੱਲਾ ਸ਼ੇਰ ਹੀ ਬਹੁਤ ਹੁੰਦਾ, ਅਗਵਾਈ ਇੱਕੋ ਹੀ ਬੰਦਾ ਕਰ ਸਕਦਾ ਹੁੰਦਾ। ਔਰਤ ਦਾ ਕੋਈ ਕਿਸੇ ਨੇ ਖਿਆਲ ਕੀਤਾ ਕਿ ਇੱਕ ਔਰਤ ਦਾ ਜਿਸਮ ਹੈ, ਉਹ ਕੋਈ ਇਸ ਤਰੀਕੇ ਦਾ ਕਿ ਬੱਚੇ ਜੰਮਣ ਦੀ ਮਸ਼ੀਨ ਤਾਂ ਨਹੀਂ ਹੁੰਦੀ। ਸਿਰਫ ਇੱਕ ਜੰਮਣਾ ਹੀ ਨਹੀਂ ਹੁੰਦਾ, ਉਹਦੇ ਸੰਸਕਾਰ ਕਿਸ ਤਰੀਕੇ ਦੇ ਭਰਨੇ ਨੇ, ਕਿਸ ਤਰੀਕੇ ਦਾ ਉਹ ਕਿਰਦਾਰ ਬਣਨਾ ਜੇ। ਜਿਵੇਂ ਅੱਜ ਦੇ ਦਿਨ ਵੀ ਧੀਆਂ ਸੁੱਟੀਆਂ ਜਾ ਰਹੀਆਂ ਨੇ ਜਾਂ ਜਿਸ ਤਰੀਕੇ ਉਹਨਾਂ ਦਾ ਦੇਹ ਵਪਾਰ ਹੋ ਰਿਹਾ, ਗੱਲ ਸਮਝ ਤਾਂ ਆਵੇ ਵੀ ਪੰਜ ਪੰਜ ਜਾਂ ਛੇ ਛੇ ਜਾਂ ਸੱਤ ਸੱਤ ਕਰਕੇ ਜੇ ਉਹਨਾਂ ਚੋਂ ਇੱਕ ਵੀ ਢੰਗ ਦਾ ਇਨਸਾਨ ਨਹੀਂ ਅਸੀਂ ਬਣਾ ਸਕਦੇ, ਤਾਂ ਫਿਰ ਇਹ ਹੇੜ ਅਖੀਰ ਕਿਸ ਲਈ ਤਿਆਰ ਕਰਨੀ ਜੇ? ਕਿੰਨੇ ਯੂਨੀਵਰਸਿਟੀਆਂ ਤੱਕ ਪਹੁੰਚੇ ਨੇ, ਕਿੰਨੇ ਖਾਲੀ ਕਾਲਜ ਬੰਦ ਹੋ ਰਹੇ ਨੇ। ਵੀ ਲੁਧਿਆਣੇ ਨੇੜੇ ਕੁਝ ਹਨ ਸਕੂਲ ਲੁਧਿਆਣੇ ਦੀ ਪੈਰੀਫਰੀ ਤੇ ਜਿੱਥੇ ਬਾਲ ਵਿਆਹ ਹੋ ਰਹੇ ਨੇ, ਸਕੂਲਾਂ ਦੇ ਵਿੱਚ ਗੁਸਲਖਾਨੇ ਨਹੀਂ, ਤੇ ਮੇਰਾ ਮੈਨੂੰ ਮਹੀਨਾ ਆਣ ਕਰਕੇ ਕਿ ਮੈਂ ਸਕੂਲ ਛੱਡਣਾ ਪੈ ਰਿਹਾ। ਜਦੋਂ ਅਸੀਂ ਇਸ ਹਾਲਾਤ ਤੇ ਪਹੁੰਚ ਜਾਈਏ ਕਿ ਬੱਚਿਆਂ ਨੂੰ ਸਕੂਲੀ ਵਿੱਦਿਆ ਵੀ ਪੂਰੀ ਨਹੀਂ ਕਰ ਸਕਦੇ, ਬਾਲ ਵਿਆਹਾਂ ਵੱਲ ਤੋਰਨਾ ਸ਼ੁਰੂ ਕਰ ਦਈਏ, ਤੇ ਉਹਨਾਂ ਵਿੱਚੋਂ ਸੈਂਤੀ ਤੋਂ ਇਕਤਾਲੀ ਫੀਸਦ ਨਾਬਾਲਗ ਬੇਟੀਆਂ ਘਰਾਂ ਵਿੱਚ ਸ਼ਿਕਾਰ ਬਣ ਰਹੀਆਂ ਹੋਣ, ਤਾਂ ਫਿਰ ਆਪਾਂ ਕਿਹੜੀ ਗੱਲ ਕਰਦੇ ਹਾਂ? ਇਹ ਬੱਚਿਆਂ ਦੇ ਹੱਕਾਂ ਦੀ ਗੱਲ ਹੈ। ਅਣਗਿਣਤ ਮਾਪੇ ਨੇ ਜਿਹੜੇ ਆਈ ਵੀ ਐਫ ਕਰਾਉਣ ਲਈ ਸੈਂਟਰਾਂ 'ਚ ਧੱਕੇ ਖਾਂਦੇ ਫਿਰਦੇ ਨੇ, ਪਰ ਬੱਚੇ ਗੋਦ ਨਹੀਂ ਲੈ ਰਹੇ। ਅਸੀਂ ਜੰਮਣ ਦੀ ਇੱਕੋ ਹੀ ਟੱਬਰ ਤੇ ਗੱਲ ਕਰੀ ਜਾਂਦੇ ਹਾਂ, ਜਿਨ੍ਹਾਂ ਦੇ ਨਹੀਂ ਹੋ ਰਹੇ ਉਹ ਵੀ ਆਪਣੇ ਹੀ ਅਸੀਂ ਲੈਣਾ ਜੀ। ਤਾਂ ਫਿਰ ਇਹ ਕਦੋਂ ਖਿਆਲ ਆਏਗਾ ਕਿ ਜਿਹੜੇ ਬੱਚੇ ਸਗੋਂ ਇਸ ਤਰ੍ਹਾਂ ਪਏ ਨੇ ਜਿਨ੍ਹਾਂ ਦੇ ਕੋਈ ਸਿਰ ਤੇ ਨਹੀਂ, ਉਹਨਾਂ ਨੂੰ ਗੋਦ ਲਿਆ ਜਾਵੇ? ਤੇ ਜਿਹੜੇ ਕਹਿੰਦੇ ਨੇ ਪੰਜ ਬੱਚੇ ਕਰੋ, ਆਓ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦੋ ਨੂੰ ਖੜੇ ਕਰੋਗੇ ਨਾ। ਸੁਣਨ ਵਾਲੀ ਗੱਲ ਸੀ ਜਿੱਥੇ ਉਹ ਇੱਕ ਇੱਕ ਧੀ ਕਹਿੰਦੀ ਸੀ ਵੀ ਮੇਰੀ ਮਾਂ ਨਹੀਂ, ਮੇਰਾ ਰੱਬ ਵੀ ਹੈ।
ਕਹਿੰਦੇ ਜੀ ਇੱਥੇ ਪ੍ਰਵਾਸੀਆਂ ਦਾ ਰਾਜ ਹੋ ਜਾਣਾ, ਸਾਡੀ ਪੰਜਾਬ ਦੀ ਧਰਤੀ ਦੀ ਜਿਹੜੀ ਮੂਲ ਜੜ੍ਹ ਹੈ ਨਾ, ਉਸ ਦੇ ਉੱਤੇ ਕਬਜ਼ਾ ਕਿਸੇ ਹੋਰ ਦਾ, ਦਬਕੇ ਵੱਜਣਗੇ, ਸਾਨੂੰ ਉਲਟਾ ਕੁੱਟਿਆ ਕਰਨਗੇ।
ਜਿਹੜੇ ਇੱਥੋਂ ਦੇ ਬੱਚੇ ਬਾਹਰ ਗਏ ਕਿਉਂ ਨੇ? ਕਿ ਉਹਨਾਂ ਨੂੰ ਅਸੀਂ ਉਹ ਪੜ੍ਹਾਈ ਦੇ ਸਕੇ? ਕਿ ਅਸੀਂ ਉਹਨਾਂ ਨੂੰ ਉਹ ਉਹ ਸਾਰਾ ਕੁਝ ਪੜ੍ਹਾਉਣ ਬਾਅਦ ਰੁਜ਼ਗਾਰ ਦੇ ਸਕੇ? ਕੀ ਅਸੀਂ ਉਹਨਾਂ ਨੂੰ ਇਹੋ ਜਿਹਾ ਸੇਫ ਐਟਮੋਸਫੇਅਰ ਦਿੱਤਾ ਜਿੱਥੇ ਉਹਨਾਂ 'ਤੇ ਕੋਈ ਝੂਠੇ ਕੇਸ ਨਹੀਂ ਹੋਣਗੇ, ਜਿੱਥੇ ਉਹਨਾਂ ਨੂੰ ਜਬਰੀ ਕਿਸੇ ਵੀ ਢੰਗ ਨਾਲ ਭਾਵੇਂ ਡਰੱਗ ਐਡਿਕਸ਼ਨ ਵੱਲ ਜਾਂ ਭਾਵੇਂ ਗਲਤ ਰਾਹ ਤੋਰਨ ਵਾਲੇ ਗੈਂਗਸਟਰਸ ਦੇ ਰਾਹੀਂ ਕੀ ਉਹਨਾਂ ਪਾਸਿਆਂ ਵੱਲ ਅਸੀਂ ਉਹਨਾਂ ਨੂੰ ਤੋਰਨ ਲਈ ਮਜਬੂਰ ਤਾਂ ਨਹੀਂ ਕਰ ਰਹੇ?
ਕਿ ਸਾਡੀ ਧੀ ਜੇ ਰਾਤ ਨੂੰ ਬਾਰਾਂ ਵਜੇ ਆਏਗੀ ਤਾਂ ਬਿਲਕੁਲ ਸੁਰੱਖਿਅਤ ਹੋਏਗੀ? ਆਪਣੇ ਬੱਚਿਆਂ ਨੂੰ ਇੱਥੇ ਰੱਖਣਾ ਤਾਂ ਕੀ ਅਸੀਂ ਉਸ ਪੱਧਰ ਦੀ ਸਪੋਰਟਸ ਅਕੈਡਮੀ ਬਣਾਈ ਕਿ ਉਹ ਅੰਤਰਰਾਸ਼ਟਰੀ ਪੱਧਰ 'ਤੇ ਖੇਡ ਸਕਣ? ਕੀ ਇੱਥੇ ਕੋਈ ਰਿਸਰਚ ਲੈਬਸ ਇਸ ਪੱਧਰ ਦੀਆਂ ਹਨ ਕਿ ਸਾਡੇ ਪੰਜਾਬ ਵਿੱਚ ਅਸੀਂ ਕਹਿ ਸਕੀਏ ਨੋਬਲ ਪ੍ਰਾਈਜ਼ ਵਿਨਰ ਆ ਗਿਆ? ਕਿ ਅਸੀਂ ਕੋਈ ਉਸ ਪੱਧਰ ਦੇ ਹਸਪੀਟਲ ਬਣਾਏ ਕਿ ਦੁਨੀਆ ਸਾਰੀ ਤੋਂ ਆ ਕੇ ਲੋਕ ਇਲਾਜ ਕਰਵਾਉਣਾ ਚਾਹਣ ਕਿ ਇੱਥੇ ਕਮਾਲ ਦਾ ਸਾਨੂੰ ਮਿਲਦਾ? ਦੀਆਂ ਮੈਨੂੰ ਉਂਗਲ 'ਤੇ ਗਿਣਾ ਦਿਓ ਕਿ ਆਹ ਸਿਆਸਤਦਾਨ ਜਾਂ ਉਹਦਾ ਰਿਸ਼ਤੇਦਾਰ ਸਾਡਾ ਇੱਥੇ ਰਜਿੰਦਰਾ ਹਸਪਤਾਲ ਵਰਗੇ ਹਸਪਤਾਲ ਵਿੱਚੋਂ ਜਾਂ ਬਹੁਤ ਸਾਰੇ ਹੋਰ ਜਿੰਨੇ ਵੀ ਤਿਆਰ ਕੀਤੇ ਨੇ ਕਿਸੇ ਹਸਪੀਟਲ ਵਿੱਚ ਦਾਖਲ ਹੋਇਆ?
ਕਿ ਅੱਜ ਕੋਈ ਲੰਡਨ ਚਲਿਆ ਗਿਆ ਇਲਾਜ ਕਰਾਉਣ ਤੇ ਕੋਈ ਅਮਰੀਕਾ ਚਲਿਆ ਗਿਆ।
ਤੇ ਫਿਰ ਮੈਨੂੰ ਇਹ ਵੀ ਦੱਸ ਦੇਣਾ ਕਿੰਨੇ ਕੁ ਨੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਉਹਨਾਂ ਦੇ ਬੱਚੇ ਅਗਾਂਹ ਕੁਛ ਕਰ ਸਕਦੇ ਹੋਣ।
ਪੰਜਾਬ ਦੇ ਵਿੱਚ ਮਸਲਿਆਂ ਦੇ ਉੱਤੇ ਚਰਚਾ ਹੁੰਦੀ ਰਹਿਣੀ ਚਾਹੀਦੀ ਹੈ, ਕਿਹੜੀਆਂ ਗੱਲਾਂ ਸਾਡੇ ਲਈ ਜ਼ਰੂਰੀ ਨੇ ਤੇ ਕਿਹੜੀਆਂ ਗੈਰ ਜ਼ਰੂਰੀ, ਤੇ ਕਿਸ ਪਾਸੇ ਦੇ ਜਿਹੜੇ ਤੋਰ ਦਿੱਤਾ ਜਾਂਦਾ ਸਾਨੂੰ, ਇਸ ਦੇ ਨਾਲ ਇੱਕ ਚਰਚਾ ਛਿੜਦੀ ਹੈ। ਇੱਕ ਬਹੁਤ ਹੀ ਅਹਿਮ ਗੱਲ ਜਿਸ ਦੇ ਉੱਤੇ ਵਿਚਾਰ ਵਟਾਂਦਰਾ ਹੋਣਾ ਚਾਹੀਦਾ ਹੈ ਕਿ ਉਹ ਸਹੀ ਹੈ ਜਾਂ ਗਲਤ ਹੈ, ਉਹ ਹੈ ਕਿ ਇੱਕ ਤਾਜ਼ਾ ਬਿਆਨ ਬੜਾ ਚਰਚਾ ਦੇ ਵਿੱਚ ਹੈ ਜਿਸ ਦੇ ਵਿੱਚ ਪੰਜ ਬੱਚੇ ਘੱਟੋ ਘੱਟ ਪੈਦਾ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ। ਤਾਂ ਇੱਕ ਜਿਹੜੇ ਦੋ ਜੀ ਨੇ ਜਦੋਂ ਵਿਆਹੇ ਜਾਣਗੇ ਉਸ ਤੋਂ ਬਾਅਦ ਪੰਜ ਬੱਚੇ ਪੈਦਾ ਕਰਨੇ ਲਾਜ਼ਮੀ ਨੇ, ਇਹ ਦੱਸ ਦਿੱਤਾ ਗਿਆ ਹੈ। ਤੇ ਕਿਉਂ ਲਾਜ਼ਮੀ ਨੇ ਇਸ ਦੇ ਬਾਰੇ ਦਲੀਲਾਂ ਵੀ ਦਿੱਤੀਆਂ ਗਈਆਂ ਨੇ ਕਿ ਕੋਈ ਸ਼ਹਾਦਤਾਂ ਪ੍ਰਾਪਤ ਕਰੇਗਾ, ਕੋਈ ਪੜ੍ਹ ਲਿਖ ਕੇ ਵਿਦਵਾਨ ਬਣੇਗਾ, ਕਿਸੇ ਦੇ ਹਿੱਸੇ ਕੋਈ ਜ਼ਿੰਮੇਵਾਰੀ ਆਏਗੀ। ਇਹ ਪੰਜ ਬੱਚੇ ਪੈਦਾ ਕਰਨ ਵਾਲਾ ਤਰਕ ਕਿੰਨਾ ਕੁ ਠੀਕ ਹੈ ਜਾਂ ਕਿੰਨਾ ਗਲਤ ਹੈ, ਇਸ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ dr harshinder kaur ਜੀ ਨੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਉਹਨਾਂ ਦੀਆਂ ਇਸ ਪਿੱਛੇ ਦਲੀਲਾਂ ਕੀ ਨੇ, ਉਹ ਕੀ ਸਮਝਦੇ ਇਸ ਸਾਰੇ ਕਾਸੇ ਨੂੰ, ਇਸ ਵਿਚਾਰ ਦੇ ਉੱਤੇ ਕੀ ਚਰਚਾ ਰੱਖਣਗੇ, ਸਾਰੀ ਗੱਲਬਾਤ ਕਰਾਂਗੇ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੇ ਤੁਹਾਡੇ ਨਾਲ ਜਿੰਨੇ ਵੀ ਸੂਝਵਾਨ ਜੁੜੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਿੱਧਾ ਸਟੀਕ ਇਹੀ ਗੱਲ, ਇਹੀ ਸਵਾਲ, ਇਹੀ ਵਿਚਾਰ ਕਿ ਕੋਈ ਸਲਾਹ ਦਿੰਦਾ ਜੀ ਕਿ ਅੱਜ ਕੱਲ੍ਹ ਤਾਂ ਇੱਕ ਬੱਚਾ ਹੀ ਪਾਲ ਲਓ ਤੇ ਬਹੁਤ ਵੱਡੀ ਗੱਲ ਹੈ ਜੀ, ਕਿਉਂਕਿ ਖਰਚੇ ਬਹੁਤ ਹੈ, ਕੋਈ ਕਿਸੇ ਤਰ੍ਹਾਂ ਦੀ ਦਲੀਲਾਂ ਦਿੰਦਾ। ਕੋਈ ਕਹਿੰਦਾ ਨਹੀਂ, ਪੰਜ ਬੱਚੇ ਜੇ ਪੈਦਾ ਕਰੋਗੇ ਤਾਂ ਹੀ ਸਾਡੀ ਕੌਮ ਬਚੀ ਰਹਿ ਸਕਦੀ ਹੈ, ਨਹੀਂ ਤੇ ਬਾਹਰਲਿਆਂ ਨੇ ਆ ਕੇ ਇੱਥੇ ਕਬਜ਼ਾ ਕਰ ਲੈਣਾ ਤੇ ਸਾਨੂੰ ਰੋਜ਼ ਕੁੱਟਿਆ ਕਰਨਗੇ।
ਸੰਦੀਪ ਜੀ, ਮੈਂ ਬਸ ਇੱਕ ਨਿੱਕੀ ਜਿਹੀ ਗੱਲ ਹੀ ਦੱਸਦੀ ਹਾਂ ਵੀ ਜੰਗਲ ਵਿੱਚ ਕਿਹੜੀ ਚੀਜ਼ ਦਾ ਝੁੰਡ ਹੁੰਦਾ ਜੇ ਤੇ ਰਾਜਾ ਕੌਣ ਹੁੰਦਾ ਜੇ? ਕੀ ਲੋੜ ਪੈਂਦੀ ਜੇ ਵੀ ਸ਼ੇਰ ਜਦ ਤੱਕ ਪੰਜਾਹ ਬੱਚੇ ਪੈਦਾ ਨਹੀਂ ਕਰੇਗਾ ਉਦੋਂ ਤੱਕ ਰਾਜਾ ਨਹੀਂ ਅਖਵਾਏਗਾ? ਯਾਨੀ ਜੰਗਲ ਦਾ ਰਾਜਾ ਇਕੱਲਾ ਸ਼ੇਰ ਹੀ ਬਹੁਤ ਹੁੰਦਾ, ਅਗਵਾਈ ਇੱਕੋ ਹੀ ਬੰਦਾ ਕਰ ਸਕਦਾ ਹੁੰਦਾ। ਪਰ ਵੱਡਾ ਸਵਾਲ ਮੈਂ ਇੱਕ ਇਹ ਪੁੱਛਣਾ ਚਾਹੁੰਦੀ ਹਾਂ, ਸਲਾਮਤ ਰਹਿਣ ਜਿਹੜੇ ਆਪੋ ਆਪਣੀ ਸੋਚ ਇਸ ਤਰ੍ਹਾਂ ਜ਼ਾਹਰ ਕਰਦੇ ਨੇ, ਪਰ ਇਹਦੇ ਵਿੱਚ ਕੀ ਔਰਤ ਦਾ ਕੋਈ ਕਿਸੇ ਨੇ ਖਿਆਲ ਕੀਤਾ ਕਿ ਇੱਕ ਔਰਤ ਦਾ ਜਿਸਮ ਹੈ, ਉਹ ਕੋਈ ਇਸ ਤਰੀਕੇ ਦਾ ਕਿ ਬੱਚੇ ਜੰਮਣ ਦੀ ਮਸ਼ੀਨ ਤਾਂ ਨਹੀਂ ਹੁੰਦੀ। ਇੱਕ ਔਰਤ ਨੇ ਜੇ ਬੱਚਾ ਜੰਮਣਾ ਦਾ ਮਤਲਬ ਬਹੁਤ ਭਾਰੀ ਜ਼ਿੰਮੇਵਾਰੀ ਹੁੰਦੀ ਹੈ। ਸਿਰਫ ਇੱਕ ਜੰਮਣਾ ਹੀ ਨਹੀਂ ਹੁੰਦਾ, ਉਹਦੇ ਸੰਸਕਾਰ ਕਿਸ ਤਰੀਕੇ ਦੇ ਭਰਨੇ ਨੇ, ਕਿਸ ਤਰੀਕੇ ਦਾ ਉਹ ਕਿਰਦਾਰ ਬਣਨਾ ਜੇ, ਉਹ ਸਾਰਾ ਕੁਛ ਉਹਦੇ ਵਿੱਚ ਜ਼ਰੂਰੀ ਹੁੰਦਾ ਜੇ। ਵਰਨਾ ਜੇ ਅਸੀਂ ਉਹਨੂੰ ਸਿਰਫ ਜੰਮ ਕੇ ਸੁੱਟ ਦੇਣਾ, ਇਹ ਕਿੰਨਾ ਕੁ ਅੱਗੋਂ ਮਾੜਾ ਅਸਰ ਪੈਂਦਾ ਜੇ, ਜਿਨ੍ਹਾਂ ਵਿੱਚ ਮੈਂ ਥੋੜ੍ਹੀ ਜਿਹੀ ਸਪਸ਼ਟ ਕਰ ਦਿਆਂ ਕਿ ਕਿਸੇ ਥਾਂ 'ਤੇ ਬੱਚਿਆਂ ਨੂੰ ਨਾ ਸਿਰਫ ਡਰੱਗਜ਼ ਵੱਲ, ਬਲਕਿ ਇਹਨਾਂ ਨੂੰ ਇੱਕ ਹਿਊਮਨ ਬੰਬ ਤੋਂ ਲੈ ਕੇ ਨਫ਼ਰਤ ਦੇ ਜਿਸ ਤਰੀਕੇ ਦੇ ਇਸ ਵੇਲੇ ਦੁਨੀਆ ਭਰ ਵਿੱਚ ਉਹ ਉਹਨਾਂ ਨੂੰ ਵਰਤੋਂ ਜਿਸ ਤਰੀਕੇ ਬੱਚਿਆਂ ਦੀ ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਉਹਨਾਂ ਨੂੰ ਮੰਗਣ ਤੋਂ ਲੈ ਕੇ ਵੱਖੋ ਵੱਖਰੀਆਂ ਫੈਕਟਰੀਆਂ ਦੇ ਵਿੱਚ ਜਿਸ ਢੰਗ ਨਾਲ ਇਹਨਾਂ ਨਾਲ ਮਾੜੇ ਹਾਲਾਤ ਕੀਤੇ ਜਾ ਰਹੇ ਨੇ, ਅਤੇ ਜਿਵੇਂ ਅੱਜ ਦੇ ਦਿਨ ਵੀ ਧੀਆਂ ਸੁੱਟੀਆਂ ਜਾ ਰਹੀਆਂ ਨੇ ਜਾਂ ਜਿਸ ਤਰੀਕੇ ਉਹਨਾਂ ਦਾ ਦੇਹ ਵਪਾਰ ਹੋ ਰਿਹਾ, ਗੱਲ ਸਮਝ ਤਾਂ ਆਵੇ ਵੀ ਪੰਜ ਪੰਜ ਜਾਂ ਛੇ ਛੇ ਜਾਂ ਸੱਤ ਸੱਤ ਕਰਕੇ ਜੇ ਉਹਨਾਂ 'ਚੋਂ ਇੱਕ ਵੀ ਢੰਗ ਦਾ ਇਨਸਾਨ ਨਹੀਂ ਅਸੀਂ ਬਣਾ ਸਕਦੇ, ਤਾਂ ਫਿਰ ਇਹ ਹੇੜ ਅਖੀਰ ਕਿਸ ਲਈ ਤਿਆਰ ਕਰਨੀ ਜੇ?
ਕਿਉਂਕਿ ਇੱਕ ਗਿਣਤੀ ਦੇ ਉੱਤੇ ਵੀ ਝਾਤ ਜ਼ਰੂਰ ਮਰਵਾਓ ਕਿ ਘੱਟੋ ਘੱਟ ਪੰਜਾਬ ਦੇ ਵਿੱਚ ਪਹਿਲੇ ਤੋਂ ਹੀ, ਚਾਹੇ ਵਿਦੇਸ਼ਾਂ ਦੇ ਵਿੱਚ ਵੀ ਬਹੁਤ ਪੰਜਾਬੀ ਆਪਣੇ ਵਸ ਗਏ, ਇੱਥੇ ਕਿੰਨੀ ਗਿਣਤੀ ਦੇ ਵਿੱਚ ਬੱਚੇ ਆ ਜਿਹੜੇ ਹੁਣ ਇਸ ਵੇਲੇ ਨੇ, ਡੇਟਾ ਕੀ ਬੋਲਦਾ?
ਦੇਖੋ, ਲਗਭਗ ਇੱਕ ਕਰੋੜ ਦੇ ਕਰੀਬ ਬੱਚੇ ਜੋ ਅੰਦਾਜ਼ਨ ਹੋ ਰਿਹਾ, ਜਿਨ੍ਹਾਂ ਵਿੱਚ ਜੋ ਸਰਕਾਰੀ ਅੰਕੜੇ ਹੀ ਦੱਸਦੇ ਨੇ ਕਿ ਬਾਈ ਲੱਖ ਦੇ ਕਰੀਬ ਤਾਂ ਛੇ ਸਾਲ ਤੋਂ ਛੋਟੇ ਬੱਚੇ ਹੀ ਨੇ। ਸੋ ਇੰਨੀ ਭਾਰੀ ਗਿਣਤੀ ਬੱਚਿਆਂ ਵਿੱਚ ਜ਼ਰਾ ਕੁ ਦੇਖਿਓ ਕਿੰਨੇ ਸਕੂਲਾਂ 'ਚ ਜਾ ਰਹੇ ਨੇ, ਕਿੰਨੇ ਯੂਨੀਵਰਸਿਟੀਆਂ ਤੱਕ ਪਹੁੰਚੇ ਨੇ, ਕਿੰਨੇ ਖਾਲੀ ਕਾਲਜ ਬੰਦ ਹੋ ਰਹੇ ਨੇ, ਕਿੰਨੇ ਕੋਰਸ ਯੂਨੀਵਰਸਿਟੀਆਂ 'ਚ ਸਦੀਵੀ ਤੌਰ 'ਤੇ ਠੱਪ ਹੋ ਚੁੱਕਿਆਂ ਤੋਂ ਸਮਝ ਆ ਜਾਂਦੀ ਜੇ ਕਿ ਇਹ ਬੱਚੇ ਜਿਨ੍ਹਾਂ ਵਿੱਚੋਂ ਅੱਜ ਤੱਕ, ਲਾਹਨਤ ਦੀ ਗੱਲ ਹੈ ਸਾਡੇ 'ਤੇ, ਜਦੋਂ ਪੰਜਾਬ 'ਚੋਂ ਮੈਂ ਇਹ ਕਿਸੇ ਅਖਬਾਰ ਦੇ ਮੁੱਖ ਪੰਨੇ 'ਤੇ ਖਬਰ ਪੜ੍ਹੀ ਕਿ ਅਜੇ ਵੀ ਲੁਧਿਆਣੇ ਨੇੜੇ ਕੁਝ ਹਨ ਸਕੂਲ ਲੁਧਿਆਣੇ ਦੀ ਪੈਰੀਫਰੀ 'ਤੇ ਜਿੱਥੇ ਬਾਲ ਵਿਆਹ ਹੋ ਰਹੇ ਨੇ। ਬੇਟੀਆਂ ਸਾਡੀਆਂ ਜੇ ਇਹ ਕਹਿ ਕੇ ਪਾਸੇ ਹੋਣ, ਜੋ ਯੂਟਿਊਬਸ 'ਤੇ ਅਸੀਂ ਸੁਣਦੇ ਹਾਂ ਕਿ ਮੇਰੇ ਜੀ ਉੱਥੇ ਸਕੂਲਾਂ ਦੇ ਵਿੱਚ ਗੁਸਲਖਾਨੇ ਨਹੀਂ ਅਤੇ ਮੇਰਾ ਮੈਨੂੰ ਮਹੀਨਾ ਆਉਣ ਕਰਕੇ ਕਿ ਮੈਂ ਸਕੂਲ ਛੱਡਣਾ ਪੈ ਰਿਹਾ। ਜਦੋਂ ਅਸੀਂ ਇਸ ਹਾਲਾਤ 'ਤੇ ਪਹੁੰਚ ਜਾਈਏ ਕਿ ਬੱਚਿਆਂ ਨੂੰ ਸਕੂਲੀ ਵਿੱਦਿਆ ਵੀ ਪੂਰੀ ਨਹੀਂ ਕਰ ਸਕਦੇ, ਬਾਲ ਵਿਆਹਾਂ ਵੱਲ ਤੋਰਨਾ ਸ਼ੁਰੂ ਕਰ ਦਈਏ, ਅਤੇ ਉਹਨਾਂ ਵਿੱਚੋਂ ਸੈਂਤੀ ਤੋਂ ਇਕਤਾਲੀ ਫੀਸਦ ਨਾਬਾਲਗ ਬੇਟੀਆਂ ਘਰਾਂ ਵਿੱਚ ਸ਼ਿਕਾਰ ਬਣ ਰਹੀਆਂ ਹੋਣ, ਤਾਂ ਫਿਰ ਆਪਾਂ ਕਿਹੜੀ ਗੱਲ ਕਰਦੇ ਹਾਂ? ਕਿਹਦੀ ਕਿਹਦੇ ਹੱਕਾਂ ਦੀ ਗੱਲ ਕਰ ਰਹੇ ਹਾਂ? ਇਹ ਬੱਚਿਆਂ ਦੇ ਹੱਕਾਂ ਦੀ ਗੱਲ ਹੈ। ਯਾਨੀ ਇਹ ਬੱਚੇ ਹੀ ਜੇ ਸਾਂਭ ਲਈਏ ਇਹਨਾਂ ਚੋਂ ਇੱਕ ਇੱਕ, ਹੁਣ ਮੈਂ ਮਿਸਾਲ ਵਜੋਂ ਜਸਪ੍ਰੀਤ ਤੁਸੀਂ ਬੱਚੇ ਦੀ ਗੱਲ ਸੁਣੀ
ਜੀ,
ਮਾਵਾਂ ਵੀ ਕਮਾਲ ਨੇ ਜੀ, ਕਲਯੁੱਗ ਸੱਚਮੁੱਚ ਇਸੇ ਤਰ੍ਹਾਂ ਦਾ ਹੀ ਹੁੰਦਾ, ਵਰਨਾ ਜਿਗਰ ਦਾ ਟੋਟਾ ਜਦੋਂ ਕੋਈ ਇਸ ਤਰ੍ਹਾਂ ਛੱਡ ਕੇ ਮਾਂ ਜਾਂਦੀ ਏ, ਮੈਂ ਹੈਰਾਨ ਆ ਵੀ ਇੱਦਾਂ ਕਿਸ ਤਰ੍ਹਾਂ, ਕਿੰਨਾ ਕੁ ਕਠੋਰ ਮਨ ਹੋਏਗਾ ਵੀ ਇੰਨਾ ਬੱਚਾ ਪਿਆਰਾ ਜਿਹੜਾ ਇੰਨਾ ਲਗਨ ਨਾਲ ਕੰਮ ਕਰਦਾ ਹੋਏ ਅਤੇ ਉਹਨੂੰ ਤੁਸੀਂ ਇਸ ਤਰੀਕੇ ਛੱਡ ਕੇ ਤੁਰ ਜਾਓ। ਅਜੀਬ ਹੀ ਗੱਲ ਹੈ, ਮੈਂ ਹੁਣ ਕੀ ਆਖਾਂ ਇਸ ਕਿਰਦਾਰ 'ਤੇ। ਪਰ ਉਹ ਬੱਚਾ ਇਸ ਤਰੀਕੇ ਦਾ ਇੱਕ ਸਾਡੀ ਨਜ਼ਰੀਂ ਪਿਆ। ਤੁਸੀਂ ਹੈਰਾਨ ਹੋਵੋਗੇ ਜੇ ਮੈਂ ਦੱਸਾਂ, ਮੇਰੇ ਕੋਲ ਵਾਰਡ ਵਿੱਚ ਜਦੋਂ ਨਿੱਕੇ ਬੱਚੇ ਕਈ ਆਉਂਦੇ ਨੇ, ਕਈ ਜਿਵੇਂ ਆ ਜਾਂਦੇ ਨੇ ਕਿ ਇਹ ਵੈਸੇ ਹੀ ਕਿਤੇ ਬਿਮਾਰ ਲੱਭ ਗਿਆ, ਕੋਈ ਇਹਦਾ ਨਹੀਂ ਦੇਖਣ ਵਾਲਾ, ਪਿੰਗਲਵਾੜੇ ਬੁਲਾ ਕੇ ਉਹਨਾਂ ਨੂੰ ਭੇਜਦੇ ਹਾਂ ਅਸੀਂ, ਉੱਥੇ ਜਾਂਦੇ ਨੇ। ਅਤੇ ਅਣਗਿਣਤ ਮਾਪੇ ਨੇ ਜਿਹੜੇ ਆਈ ਵੀ ਐਫ ਕਰਾਉਣ ਲਈ ਸੈਂਟਰਾਂ 'ਚ ਧੱਕੇ ਖਾਂਦੇ ਫਿਰਦੇ ਨੇ, ਪਰ ਬੱਚੇ ਗੋਦ ਨਹੀਂ ਲੈ ਰਹੇ। ਅਸੀਂ ਜੰਮਣ ਦੀ ਇੱਕੋ ਹੀ ਟੱਬਰ 'ਤੇ ਗੱਲ ਕਰੀ ਜਾਂਦੇ ਹਾਂ, ਜਿਨ੍ਹਾਂ ਦੇ ਨਹੀਂ ਹੋ ਰਹੇ ਉਹ ਵੀ ਆਪਣੇ ਹੀ ਅਸੀਂ ਲੈਣਾ ਜੀ। ਤਾਂ ਫਿਰ ਇਹ ਕਦੋਂ ਖਿਆਲ ਆਏਗਾ ਕਿ ਜਿਹੜੇ ਬੱਚੇ ਸਗੋਂ ਇਸ ਤਰ੍ਹਾਂ ਪਏ ਨੇ ਜਿਨ੍ਹਾਂ ਦੇ ਕੋਈ ਸਿਰ 'ਤੇ ਨਹੀਂ, ਉਹਨਾਂ ਨੂੰ ਗੋਦ ਲਿਆ ਜਾਵੇ? ਜੇ ਅਸੀਂ ਬਾਹਰਲੇ ਵਤਨਾਂ 'ਚ ਦੇਖਦੇ ਹਾਂ ਉਹ ਕਰਦੇ ਨੇ, ਪਰ ਸਾਡੇ ਮਨ ਵਿੱਚ ਸੋਚ ਬੜੀ ਵੱਖ ਹੈ। ਮੈਂ, ਮੇਰਾ ਖਾਨਦਾਨ, ਮੇਰਾ ਕੁਨਬਾ ਉਹ ਤੁਰਨਾ ਚਾਹੀਦਾ, ਮੇਰਾ ਨਾਮ ਲੇਵਾ ਚਾਹੀਦਾ। ਭਈ ਦੱਸਿਓ ਬਈ ਅਸੀਂ ਕਿੰਨੇ ਕੁ ਅੱਜ ਤੱਕ ਦੇ ਨਾਮ ਲੇਵੇ ਕਿੰਨੇ ਕੁ ਯਾਦ ਰੱਖੇ ਨੇ? ਨਾਮ ਲੇਵਿਆਂ ਕਰਕੇ ਕਦੋਂ ਨਾਮ ਯਾਦ ਰਹਿੰਦਾ, ਆਪਣੇ ਕਰਮਾਂ ਕਰਕੇ ਯਾਦ ਰਹਿਣਾ। ਬਸ ਇੱਕ ਲਫ਼ਜ਼ ਜੇ ਚੇਤੇ ਆ ਜਾਏ, ਮੇਰਾ ਖਿਆਲ ਹੈ ਕਿ ਜਿੰਨੇ ਅਸੀਂ ਕਿਸੇ ਦਾ ਫਾਇਦਾ ਕਰ ਜਾਵਾਂਗੇ। ਮੈਂ ਜੇ ਇਜਾਜ਼ਤ ਦਿਓ ਇੱਕ ਡੇਢ ਮਿੰਟ ਦੀ ਇੱਕ ਕਹਾਣੀ ਦੱਸਣਾ ਚਾਹੁੰਦੀ ਹਾਂ। ਦਰਅਸਲ ਇਹ ਖਬਰ ਦਿੱਤੀ ਗਈ ਸੀ ਉਹਦੇ ਤੋਂ, ਆਪਣੇ ਯੂ ਐਨ ਵੱਲੋਂ ਖਬਰ ਜ਼ਾਹਰ ਕੀਤੀ ਗਈ ਕਿ ਅਸੀਂ ਆਨਰ ਕਰ ਰਹੇ ਹਾਂ ਇੱਕ ਔਰਤ ਨੂੰ ਜਿਹੜੀ ਹਵਾਈ ਜਹਾਜ਼ ਦੇ ਵਿੱਚ ਕੰਮ ਕਰਦੀ ਜੇ, ਇੱਕ ਏਅਰ ਹੋਸਟਸ। ਕਿਉਂ ਉਹਨੂੰ ਇਨ ਸਨਮਾਨ ਦਿੱਤਾ ਗਿਆ? ਕਿ ਉਹ ਇੱਕ ਅਜਿਹੀ ਬੇਟੀ ਸੀ ਜਿਹਨੂੰ ਉਹਦੇ ਮਾਪਿਆਂ ਨੇ ਸੁੱਟ ਦਿੱਤਾ ਸੀ। ਹੁਣ ਗਰੀਬੀ ਕਾਰਨ ਸੁੱਟ ਦਿੱਤਾ ਹੋਣਾ, ਉਹਨੂੰ ਪਤਾ ਨਹੀਂ ਉਹਦੇ ਮਾਪੇ ਕੌਣ ਨੇ। ਕਿਸ ਨੇ ਪਾਲਿਆ? ਕਿ ਇੱਕ ਉਸ ਮਾਂ ਨੇ ਜਿਹਦਾ ਪਤੀ ਨਸ਼ੇ ਕਾਰਨ ਮਰ ਗਿਆ ਸੀ, ਅੱਤ ਦੀ ਗਰੀਬੀ ਸੀ, ਉਹਦੇ ਕੋਲ ਪਹਿਲਾਂ ਵੀ ਪੰਜ ਬੇਟੀਆਂ ਸੀ, ਇਹ ਇੱਕ ਛੇਵੀਂ ਬੇਟੀ ਵੀ ਇਹ ਵੀ ਸੁੱਟੀ ਹੋਈ ਹੈ, ਜਿੱਥੇ ਉਹ ਪੰਜ ਪਲਣਗੀਆਂ ਇਹ ਵੀ ਪਲ ਜਾਏਗੀ। ਹੁਣ ਉਸ ਨੂੰ ਉਹਨੂੰ ਪਾਲੀ ਜਦੋਂ ਵੀ ਜਿਵੇਂ ਵੀ ਔਖੇ ਸੌਖੇ ਗਰੀਬੀ ਦੇ ਵਿੱਚੋਂ ਉਹਨੂੰ ਕੰਮ ਮਿਲ ਗਿਆ ਏਅਰ ਹੋਸਟਸ ਦਾ। ਹੁਣ ਉਹ ਬੇਟੀ ਏਅਰ ਹੋਸਟਸ ਉਹਨੂੰ ਦੇਖੀ ਸੀ ਗਰੀਬੀ ਸ਼ੁਰੂ ਤੋਂ ਹੀ, ਇੱਕ ਦਿਨ ਢਾਕੇ ਵਿੱਚ ਉਹਨੂੰ ਉਤਰਨਾ ਪਿਆ ਅਤੇ ਉਹ ਵੈਸੇ ਹੀ ਘੁੰਮਣ ਬਾਹਰ ਨਿਕਲ ਗਈ। ਉੱਥੇ ਦੀ ਅੱਤ ਦੀ ਗਰੀਬੀ ਦੇਖਦਿਆਂ ਉਹਦਾ ਦਿਲ ਇੰਨਾ ਰੋਇਆ, ਉਹਨੂੰ ਕਿਹਾ ਲੱਗਿਆ ਕਿ ਮੈਂ ਸੋਚਿਆ ਸੀ ਮੈਂ ਹੀ ਬਹੁਤ ਗਰੀਬ ਹਾਂ, ਪਰ ਇਹ ਜੋ ਹਾਲ ਮੈਂ ਦੇਖਿਆ ਇਸ ਤੋਂ ਬਦਤਰ ਹਾਲ ਮੈਂ ਕਦੇ ਵੇਖਿਆ ਨਹੀਂ। ਬੈਠ ਕੇ ਰੋਈ ਅਤੇ ਚਿੱਤ ਕੀਤਾ ਕਿ ਮੈਂ ਇਹਨਾਂ ਲਈ, ਜਿਵੇਂ ਮੇਰੇ ਲਈ ਕਿਸੇ ਨੇ ਕੀਤਾ, ਮੈਂ ਵੀ ਇਹਨਾਂ ਲਈ ਕੁਛ ਕਰ ਦਿਆਂ। ਹੁਣ ਉੱਥੇ ਖੜ੍ਹੀ ਨੇ ਫੈਸਲਾ ਕੀਤਾ ਕਿ ਮੇਰੀ ਤਨਖਾਹ ਬਹੁਤ ਥੋੜ੍ਹੀ ਹੈ, ਵੀ ਮੈਂ ਵਾਅਦਾ ਕਰਕੇ ਜਾਂਦੀ ਹਾਂ ਤੁਹਾਨੂੰ ਦਸ ਬੱਚਿਆਂ ਦਾ ਮੈਂ ਜ਼ਰੂਰ ਤੁਹਾਨੂੰ ਪੜ੍ਹਾਈ ਦਾ, ਖਾਣ ਪੀਣ ਦਾ ਖਰਚਾ ਚੁੱਕਾਂਗੀ। ਵਾਅਦਾ ਕਰ ਲਿਆ, ਵਾਪਸ ਆਈ, ਰਾਤ ਭਰ ਸੌਂ ਨਹੀਂ ਸਕੀ ਕਿ ਮੈਂ ਕਿੱਥੋਂ ਕਰਾਂਗੀ ਦਸ ਬੱਚਿਆਂ ਦਾ, ਪਰ ਮੈਂ ਵਾਅਦਾ ਕਰਕੇ ਆਈ ਹਾਂ, ਕਰਨਾ। ਨਜ਼ਰ ਪਈ ਕਿ ਕਿਤੇ ਦੌੜ ਹੋਣੀ ਸੀ, ਉਹਦੇ ਪੈਸੇ ਮਿਲਣੇ ਸੀ। ਇਹ ਕੁੜੀ ਜਿਹੜੀ ਕਦੇ ਦੌੜੀ ਨਹੀਂ ਜ਼ਿੰਦਗੀ 'ਚ, ਪਰ ਦਿਸਿਆ ਕਿ ਪੈਸੇ ਆ ਸਕਦੇ ਨੇ ਜਿੱਥੇ ਹੱਕ ਹਲਾਲ ਦੀ ਕਮਾਈ ਹੈ। ਸੋ ਉਹਨੇ ਸਵੇਰੇ ਉੱਠੀ ਅਤੇ ਭੱਜਣਾ ਸ਼ੁਰੂ ਕਰ ਦਿੱਤਾ। ਮਨ ਵਿੱਚ ਇੱਕ ਲਗਨ ਸੀ ਨਾ, ਕਦੇ ਕੀਤਾ ਨਹੀਂ ਸੀ ਕੰਮ, ਦੌੜੀ ਵੀ ਮੈਂ ਇੱਥੋਂ ਸ਼ਾਇਦ ਕੁਛ ਲੈ ਸਕਾਂ, ਪਰ ਉਹ ਕਿਉਂਕਿ ਆਪਣੇ ਲਈ ਨਹੀਂ ਸੀ ਕਰਨਾ, ਉਹ ਦੌੜਦੀ ਦੌੜਦੀ ਜਿਸ ਕਦਰ ਉਹ ਰੇਸ ਤਾਂ ਜਿੱਤੀ, ਉਸ ਤੋਂ ਬਾਅਦ ਕੀ ਨਾਰਥ ਪੋਲ ਕੀ ਇੰਗਲਿਸ਼ ਚੈਨਲ, ਉਸ ਕੁੜੀ ਨੇ ਇੱਕ ਨਹੀਂ ਦੋ ਨਹੀਂ, ਉਹ ਸਾਰੀਆਂ ਜਿੱਤਾਂ ਸਿਰਫ ਇਸ ਕਾਰਨ ਹਾਸਲ ਕੀਤੀਆਂ ਕਿ ਛੇ ਸੌ ਬੱਚਿਆਂ ਦੀ ਉਸਨੇ ਨਾ ਸਿਰਫ ਪੜ੍ਹਾਈ ਬਲਕਿ ਉਹਨਾਂ ਦਾ ਖਾਣਾ ਪੀਣਾ, ਅਤੇ ਉਹ ਸਾਰੀਆਂ ਬੇਟੀਆਂ ਉੱਥੇ ਯੂ ਐਨ 'ਚ ਉਹਦੇ ਨਾਲ ਹਾਜ਼ਰ ਸਨ ਜਦੋਂ ਉਹਨੂੰ ਸਨਮਾਨ ਦਿੱਤਾ ਗਿਆ।
ਜੀ।
ਮੇਰਾ ਕਹਿਣ ਦਾ ਭਾਵ ਇਹ ਸੀ ਕਿ ਇੱਕ ਸੁੱਟ ਦਿੱਤੀ ਬੱਚੀ ਜਿਸ ਨੇ ਫੈਸਲਾ ਲਿਆ ਕਿ ਮੈਂ ਆਪਣੇ ਵਰਗਿਆਂ ਨੂੰ ਹੋਰ ਪਾਲ ਸਕਦੀ ਹਾਂ, ਤਾਂ ਫਿਰ ਮੈਂ ਬੇਨਤੀ ਕਰ ਸਕਦੀ ਹਾਂ ਤੁਹਾਡੇ ਰਾਹੀਂ ਕਿ ਜਿਹੜੇ ਕਹਿੰਦੇ ਨੇ ਪੰਜ ਬੱਚੇ ਕਰੋ, ਆਓ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦੋ ਨੂੰ ਖੜ੍ਹੇ ਕਰੋਗੇ ਨਾ।
ਹੂੰ
ਸੁਣਨ ਵਾਲੀ ਗੱਲ ਸੀ ਜਿੱਥੇ ਉਹ ਇੱਕ ਇੱਕ ਧੀ ਕਹਿੰਦੀ ਸੀ ਵੀ ਮੇਰੀ ਮਾਂ ਨਹੀਂ, ਮੇਰਾ ਰੱਬ ਵੀ ਹੈ।
ਹੂੰ ਹੂੰ
ਇਹ ਜੇ ਜਿਹੜੇ ਨਾਮ ਲੇਵੇ ਹੁੰਦੇ ਨੇ, ਇਹ ਹੁੰਦੇ ਨੇ ਨਾਮ ਲੇਵੇ। ਇੰਨੀ ਕੁ ਗੱਲ ਸਮਝ ਆ ਜਾਵੇ ਤਾਂ ਕਮਾਲ ਵਾਪਰ ਸਕਦਾ।
ਤੁਸੀਂ ਜਿਹੜੀ ਬੜੀ ਸ਼ਾਨਦਾਰ ਕਹਾਣੀ ਸੁਣਾਈ ਹੈ, ਬੜਿਆਂ ਨੂੰ ਸਿੱਖਣ ਨੂੰ ਮਿਲੇਗਾ, ਸਾਨੂੰ ਖੁਦ ਉਸ ਕਹਾਣੀ ਸੁਣ ਕੇ ਲੂੰ ਕੰਡੇ ਖੜ੍ਹੇ ਹੁੰਦੇ ਆ। ਪਰ ਜਿਹੜੇ ਲੋਕ ਇਸ ਗੱਲ ਵਿੱਚੋਂ ਫਿਕਰ ਕਰਦੇ ਆ ਕਿ ਪੰਜ ਬੱਚੇ ਕਿਉਂ ਜ਼ਰੂਰੀ ਹੈ, ਕਹਿੰਦੇ ਜੀ ਇੱਥੇ ਪ੍ਰਵਾਸੀਆਂ ਦਾ ਰਾਜ ਹੋ ਜਾਣਾ, ਸਾਡੀ ਪੰਜਾਬ ਦੀ ਧਰਤੀ ਦੀ ਜਿਹੜੀ ਮੂਲ ਜੜ੍ਹ ਹੈ ਨਾ, ਉਸ ਦੇ ਉੱਤੇ ਕਬਜ਼ਾ ਕਿਸੇ ਹੋਰ ਦਾ, ਦਬਕੇ ਵੱਜਣਗੇ, ਸਾਨੂੰ ਉਲਟਾ ਕੁੱਟਿਆ ਕਰਨਗੇ, ਬਾਹਰਲੇ ਕਿਉਂ ਆਉਣ, ਅਸੀਂ ਆਪਦੇ ਬੱਚੇ ਅੱਗੇ ਵਧਾਈਏ।
ਦੇਖੋ, ਜਿਹੜੇ ਇੱਥੋਂ ਦੇ ਬੱਚੇ ਬਾਹਰ ਗਏ ਕਿਉਂ ਨੇ, ਬਹੁਤ ਵੱਡਾ ਇਹ ਮੁੱਦਾ ਜੇ ਕਿ ਉਹਨਾਂ ਨੂੰ ਅਸੀਂ ਉਹ ਪੜ੍ਹਾਈ ਦੇ ਸਕੇ ਜਿਹੜੀ ਉਹਨਾਂ ਨੂੰ ਲੋੜ ਸੀ, ਕਿ ਅਸੀਂ ਉਹਨਾਂ ਨੂੰ ਉਹ ਉਹ ਸਾਰਾ ਕੁਝ ਪੜ੍ਹਾਉਣ ਬਾਅਦ ਰੁਜ਼ਗਾਰ ਦੇ ਸਕੇ, ਕੀ ਅਸੀਂ ਉਹਨਾਂ ਨੂੰ ਇਹੋ ਜਿਹਾ ਸੇਫ ਐਟਮੋਸਫੇਅਰ ਦਿੱਤਾ ਜਿੱਥੇ ਉਹਨਾਂ 'ਤੇ ਕੋਈ ਝੂਠੇ ਕੇਸ ਨਹੀਂ ਹੋਣਗੇ, ਜਿੱਥੇ ਉਹਨਾਂ ਨੂੰ ਜਬਰੀ ਕਿਸੇ ਵੀ ਢੰਗ ਨਾਲ ਭਾਵੇਂ ਡਰੱਗ ਐਡਿਕਸ਼ਨ ਵੱਲ ਜਾਂ ਭਾਵੇਂ ਗਲਤ ਰਾਹ ਤੋਰਨ ਵਾਲੇ ਗੈਂਗਸਟਰਸ ਦੇ ਰਾਹੀਂ ਕਿ ਉਹਨਾਂ ਪਾਸਿਆਂ ਵੱਲ ਅਸੀਂ ਉਹਨਾਂ ਨੂੰ ਤੋਰਨ ਲਈ ਮਜਬੂਰ ਤਾਂ ਨਹੀਂ ਕਰ ਰਹੇ। ਇਹ ਸਾਰਾ ਕੁਛ ਮਾਹੌਲ ਵੇਖਦੇ ਹਾਂ ਕਿ ਅੱਜ ਤੁਸੀਂ ਜਾਂ ਮੈਂ ਦਾਅਵਾ ਕਰ ਸਕਦੇ ਹਾਂ ਕਿ ਸਾਡੀ ਧੀ ਜੇ ਰਾਤ ਨੂੰ ਬਾਰਾਂ ਵਜੇ ਆਏਗੀ ਤਾਂ ਬਿਲਕੁਲ ਸੁਰੱਖਿਅਤ ਹੋਏਗੀ।
ਕੀ ਮਾਹੌਲ ਦਿੱਤਾ? ਸੋ ਰਾਦਰ ਕਿ ਅਸੀਂ ਕਹੀਏ ਕਿ ਬਾਕੀ ਆ ਕੇ ਇੱਥੇ ਦੱਬਣ ਨਾਲੋਂ ਜੇ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਰੱਖਣਾ ਤਾਂ ਕੀ ਅਸੀਂ ਉਸ ਪੱਧਰ ਦੀ ਸਪੋਰਟਸ ਅਕੈਡਮੀ ਬਣਾਈ ਕਿ ਉਹ ਅੰਤਰਰਾਸ਼ਟਰੀ ਪੱਧਰ 'ਤੇ ਖੇਡ ਸਕਣ? ਕੀ ਇੱਥੇ ਕੋਈ ਰਿਸਰਚ ਲੈਬਸ ਇਸ ਪੱਧਰ ਦੀਆਂ ਹਨ ਕਿ ਸਾਡੇ ਪੰਜਾਬ ਵਿੱਚ ਅਸੀਂ ਕਹਿ ਸਕੀਏ ਨੋਬਲ ਪ੍ਰਾਈਜ਼ ਵਿਨਰ ਆ ਗਿਆ? ਕਿ ਅਸੀਂ ਕੋਈ ਉਸ ਪੱਧਰ ਦੇ ਹੋਸਪਿਟਲ ਬਣਾਏ ਕਿ ਦੁਨੀਆ ਸਾਰੀ ਤੋਂ ਆ ਕੇ ਲੋਕ ਇਲਾਜ ਕਰਵਾਉਣਾ ਚਾਹਣ ਕਿ ਇੱਥੇ ਕਮਾਲ ਦਾ ਸਾਨੂੰ ਮਿਲਦਾ? ਮੈਂ ਇਹ ਸਾਰਾ ਇਸ ਕਾਰਨ ਕਹਿ ਰਹੀ ਹਾਂ ਕਿ ਜਦੋਂ ਇਹੀ ਚੀਜ਼ਾਂ ਲੱਭਣ ਸਾਡੇ ਬੱਚੇ ਹੋਰ ਮੁਲਕਾਂ ਵਿੱਚ ਜਾ ਰਹੇ ਨੇ, ਜੇ ਉਹਨਾਂ ਨੂੰ ਉਹ ਸਾਰਾ ਕੁਛ ਇੱਥੇ ਮਿਲਦਾ ਹੋਵੇ ਤਾਂ ਫਿਰ ਉਹ ਕਿਉਂ ਜਾਣਗੇ?
ਫਿਰ ਗਿਣਤੀਆਂ ਦਾ ਫਿਕਰ ਨਹੀਂ ਰਹੇਗਾ।
ਫਿਕਰ ਹੀ ਨਹੀਂ ਰਹੇਗਾ। ਪਰ ਹੁਣ ਵੱਡੀ ਗੱਲ ਇਹ ਹੈ ਕਿ ਕੀ ਸਾਡੇ ਸਿਆਸਤਦਾਨ ਜੋ ਅੱਜ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ, ਮੈਂ ਤਾਂ ਨਿਮਾਣੀ ਇੱਕ ਇੰਨੀ ਕੁ ਬੇਨਤੀ ਕਰਦੀ ਹਾਂ, ਮੈਨੂੰ ਉਂਗਲ 'ਤੇ ਗਿਣਾ ਦਿਓ ਕਿ ਆਹ ਸਿਆਸਤਦਾਨ ਜਾਂ ਉਹਦਾ ਆਹ ਰਿਸ਼ਤੇਦਾਰ ਸਾਡਾ ਇੱਥੇ ਰਜਿੰਦਰਾ ਹਸਪਤਾਲ ਵਰਗੇ ਹਸਪਤਾਲ ਵਿੱਚੋਂ ਜਾਂ ਬਹੁਤ ਸਾਰੇ ਹੋਰ ਜਿੰਨੇ ਵੀ ਤਿਆਰ ਕੀਤੇ ਨੇ, ਕਿਸੇ ਹਸਪੀਟਲ ਵਿੱਚ ਦਾਖਲ ਹੋਇਆ? ਹੋਇਆ ਤਾਂ ਦਿਸੇਗਾ ਕਿਸ ਸਾਈਜ਼ ਦੇ।
ਪਰ ਆਹ ਖਬਰਾਂ ਜ਼ਰੂਰ ਛਪਦੀਆਂ ਕਿ ਅੱਜ ਕੋਈ ਲੰਡਨ ਚਲਿਆ ਗਿਆ ਇਲਾਜ ਕਰਾਉਣ ਤੇ ਕੋਈ ਅਮਰੀਕਾ ਚਲਿਆ ਗਿਆ।
ਅਤੇ ਫਿਰ ਮੈਨੂੰ ਇਹ ਵੀ ਦੱਸ ਦੇਣਾ ਕਿੰਨੇ ਕੁ ਨੇ ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਉਹਨਾਂ ਦੇ ਬੱਚੇ ਅਗਾਂਹ ਕੁਛ ਕਰ ਸਕਦੇ ਹੋਣ, ਜਾਂ ਉਹ ਬਹੁਤ ਵੱਡੇ ਵੱਡੇ ਸਕੂਲ ਜਿਹੜੇ ਕਿ ਵਿਦੇਸ਼ਾਂ ਵਿੱਚ ਨੇ ਉੱਥੇ ਜਾ ਕੇ ਪੜ੍ਹਨਾ ਚਾਹੁੰਦੇ ਨੇ। ਇਹਦਾ ਮਤਲਬ ਹੈ ਕਿ ਅਸਲ ਜੇ ਅੱਜ ਜੇ ਚੋਣਾਂ ਦੀ ਵੀ ਗੱਲ ਕਰੀਏ, ਮੈਨੂੰ ਲੱਗਦਾ ਪਿੰਡ ਵਿੱਚ ਸਾਡੇ ਜਾਗਰਤ ਬਹੁਤ ਸਾਰੇ ਬੰਦੇ ਨੇ, ਸ਼ੁਕਰ ਹੈ ਪੰਜਾਬ ਤਾਂ ਵੈਸੇ ਹੀ ਜਾਗਦੇ ਰਹੋ ਦੀ ਮਿਸਾਲ ਹੈ। ਸੋ ਇੱਥੇ ਕ੍ਰਾਂਤੀਕਾਰੀਆਂ ਦੀ ਧਰਤੀ ਹੈ। ਪੰਜਾਬੀ ਦਾ ਇੰਨਾ ਹੀ ਬਹੁਤ ਜੇ ਸਵਾਲ ਪੁੱਛ ਲੈਣ, ਭਾਈ ਅਸੀਂ ਤੁਹਾਨੂੰ ਵੋਟ ਜ਼ਰੂਰ ਪਾਵਾਂਗੇ, ਬਸ ਗਿਣਾ ਦਿਓ ਕਿੰਨੇ ਬੱਚੇ ਸਰਕਾਰੀ ਸਕੂਲਾਂ 'ਚ ਤੁਹਾਡੇ ਅੱਜ ਪੜ੍ਹ ਰਹੇ ਨੇ, ਅਤੇ ਫਿਰ ਇਹ ਵੀ ਦੱਸ ਦੇਣਾ ਕਿੰਨਿਆਂ ਨੇ ਇਲਾਜ ਸਰਕਾਰੀ ਹਸਪਤਾਲਾਂ 'ਚ ਕਰਾਇਆ। ਤੀਜਾ ਤਾਂ ਸਵਾਲ ਪੁੱਛਣ ਦੀ ਲੋੜ ਹੀ ਨਹੀਂ। ਬਾਕੀ ਤਾਂ ਮੈਨੂੰ ਲੱਗਦਾ ਤੁਸੀਂ ਆਉਂਦੇ ਜਾਂਦੇ ਦੇਖ ਰਹੇ ਹੋ ਸੜਕਾਂ ਦਾ ਕੀ ਹਾਲ ਹੈ ਜਾਂ ਉਹ, ਪਰ ਮੈਨੂੰ ਇਹ ਮੁੱਦੇ ਲੱਗਦੇ ਨਹੀਂ। ਪੰਜਾਬ ਦਾ ਮੁੱਦਾ ਕੋਈ ਸੜਕਾਂ, ਬਿਜਲੀ ਜਾਂ ਮੁਫਤ ਰਾਸ਼ਨ ਦਾ ਇਹ ਨਹੀਂ ਹੈ। ਪੰਜਾਬੀਆਂ ਨੂੰ ਇਸ ਤਰੀਕੇ ਦਾ ਤੁਸੀਂ ਮਾਨੀ ਭੀਖ ਮੰਗਣ 'ਤੇ ਮਜਬੂਰ ਕਰਨਾ ਸਭ ਤੋਂ ਵੱਡੀ ਗਾਲ੍ਹ ਹੋਏਗੀ, ਕਿਉਂਕਿ ਪੰਜਾਬੀ ਕਿਰਤੀ ਨੇ, ਇੱਕ ਬਿਲਕੁਲ ਨਹੀਂ ਚਾਹੁੰਦੇ ਸਾਨੂੰ ਮੁਫਤ ਦਿਓ। ਇਹਨਾਂ ਨੂੰ ਰੁਜ਼ਗਾਰ ਹੋਣਾ ਚਾਹੀਦਾ ਜਿੱਥੇ ਇਹ ਆਪਣੀ ਕਮਾਈ ਆਪ ਕਰ ਸਕਣ। ਅਤੇ ਹੱਥ ਇੰਝ ਸਿੱਖਦੇ ਨੇ ਪੰਜਾਬੀ, ਇੰਝ ਨਹੀਂ ਜਾਣਦੇ, ਇੰਝ ਕਰਨਾ ਜਾਣਦੇ ਨੇ।
ਅੱਖ
ਅਸੀਂ ਦਸਵੰਧ ਦਿੰਦੇ ਹਾਂ, ਅਸੀਂ ਹੱਥ ਨਹੀਂ ਅੱਡਣੇ।
ਪਰ ਸਭ ਤੋਂ ਵੱਧ ਇਹਨਾਂ ਚੋਣਾਂ ਦੇ ਮਾਹੌਲ 'ਚ ਚਾਹੇ ਸੈਂਟਰ ਤੋਂ ਗੱਲ ਚੱਲੇ ਤੇ ਚਾਹੇ ਸਟੇਟ ਤੋਂ ਚੱਲੇ, ਸਭ ਤੋਂ ਵੱਧ ਪ੍ਰਾਪਤੀ ਗਿਣਾਉਣ ਲੱਗਿਆਂ ਮੁਫਤ ਤੋਂ ਸ਼ੁਰੂ ਹੁੰਦਾ ਕਿ ਅਸੀਂ ਆਹ ਮੁਫਤ ਦਿੱਤਾ ਸੀ, ਆਹ ਮੁਫਤ ਦਿੱਤਾ।
ਮੈਂ ਬਿਲਕੁਲ ਉਹੀ ਕਹਿ ਰਹੀ ਹਾਂ ਵੀ ਪੰਜਾਬੀਆਂ ਦੇ ਕਿਰਦਾਰ ਨੂੰ ਹੀ ਅਸੀਂ ਦਾਗੀ ਬਣਾ ਰਹੇ ਹਾਂ ਕਹਿ ਕੇ ਕਿ ਹੱਥ ਅੱਡੋ। ਪੰਜਾਬੀ ਹੱਥ ਨਹੀਂ ਅੱਡਦੇ। ਸਾਡੀ ਪਛਾਣ ਦੁਨੀਆ ਦੇ ਕਿਸੇ ਹਿੱਸੇ ਵਿੱਚ ਚਲੇ ਜਾਓ, ਮੈਂ ਦੁਨੀਆ ਦੇ ਲਗਭਗ ਸਾਰੇ ਮੁਲਕਾਂ ਵਿੱਚ ਜਾ ਆਈ ਹਾਂ, ਉਹਨਾਂ ਦੀਆਂ ਪਾਰਲੀਮੈਂਟਾਂ ਵਿੱਚ ਜਾਂ ਕੋਈ ਅੰਤਰਰਾਸ਼ਟਰੀ ਸਾਡੀਆਂ ਮੈਡੀਕਲ ਕਾਨਫਰੰਸਿਸ ਵਿੱਚ, ਇੱਕ ਪਛਾਣ ਹੁੰਦੀ ਜੇ ਜਦੋਂ ਅਸੀਂ ਨਿਕਲਦੇ ਹਾਂ ਕਿ ਪੰਜਾਬੀ ਹਾਂ, ਤਾਂ ਇਹ ਬੜੇ ਮਾਣ ਨਾਲ ਸਾਨੂੰ ਉੱਥੋਂ ਦੇ ਲੋਕ ਦੱਸਦੇ ਨੇ, ਹਾਂ ਜੀ ਉਹ ਜਿਹੜੇ ਦੂਜਿਆਂ ਨੂੰ ਖਵਾਉਣ ਵਾਲੇ ਨੇ, ਇਹ ਹੱਥ ਨਹੀਂ ਅੱਡਦੇ। ਤੁਸੀਂ ਸਮਝਦੇ ਹੋ ਕਿ ਆਪਣਾ ਕਿੰਨੇ ਮਾਣ ਨਾਲ ਸਿਰ ਉੱਚਾ ਹੁੰਦਾ ਵੀ ਹਾਂ ਇਹ ਸਾਡੀ ਪਛਾਣ ਹੈ ਵਿਸ਼ਵ ਪੱਧਰ 'ਤੇ। ਉੱਥੇ ਕਿੰਨਾ ਮਾੜਾ ਲੱਗੇਗਾ, ਕਵਾਂਗੇ ਸਾਨੂੰ ਜੀ ਆਹ ਰਾਸ਼ਨ, ਚਾਹ ਪੱਤੀ ਆਹ ਮੁਫਤ ਦੇਣੀ ਸ਼ੁਰੂ ਕਰ ਦਿੱਤੀ, ਬਹੁਤ ਮਾੜੀ ਗੱਲ ਏ।
ਇਹ ਇੰਨੀਆਂ ਕੀਮਤੀ ਤੇ ਸੂਝਵਾਨ ਗੱਲਾਂ ਕਰਨ ਵਾਲੇ ਬੜੇ ਘੱਟ ਰਹਿ ਗਏ। ਪਹਿਲੀ ਗੱਲ ਤਾਂ ਇਹ ਹੈ, ਤੁਸੀਂ ਉਹਨਾਂ 'ਚੋਂ ਇੱਕੋਂ ਜਿਹੜੇ ਕਰਦੇ ਹੋ, ਸਾਨੂੰ ਇਹਦੀ ਗੱਲ ਦਾ ਵੀ ਮਾਣ ਹੈ। ਪਰ ਇਹ ਕੀ ਹੁੰਦਾ ਹੈ ਕਿ ਜਦੋਂ ਕੋਈ ਗੱਲਾਂ ਇਸ ਤਰ੍ਹਾਂ ਦੀਆਂ ਕਰਦਾ ਹੈ, ਜਦੋਂ ਉਹਨੂੰ ਮੌਕਾ ਮਿਲਦਾ ਹੈ ਸਿਆਸਤ ਦੀ ਕੁਰਸੀ 'ਤੇ ਜਾਂ ਸੱਤਾ 'ਤੇ ਜਾਂ ਪਾਵਰ ਹੁੰਦੀ ਹੈ, ਉਦੋਂ ਉਹਦਾ ਦਿਮਾਗ, ਦਿਲ, ਸਭ ਕੁਛ, ਹਿਰਦੇ ਪਰਿਵਰਤਨ ਸਭ ਕੁਛ ਹੋ ਜਾਂਦਾ, ਉਹ ਭੁੱਲ ਹੀ ਜਾਂਦਾ ਇਹ ਗੱਲਾਂ।
ਬਿਲਕੁਲ, ਕਹਿੰਦੇ ਨੇ ਸਿੰਘਾਸਣ ਦੇ ਵਿੱਚ ਇੱਕ ਕਿੱਲ ਹੁੰਦਾ, ਉਹ ਜਦੋਂ ਧੌਣ ਵਿੱਚ ਗੱਡਿਆ ਜਾਂਦਾ ਨਾ, ਉਦੋਂ ਤੁਹਾਨੂੰ ਨਾ ਉਹ ਹਉਮੈ, ਉਹ ਹੈਂਕੜ ਤੁਹਾਡੇ ਅੰਦਰ ਭਰ ਜਾਂਦੀ ਹੈ ਕਿ ਮੈਂ ਹੀ ਹਾਂ ਇਸ ਤਖਤ ਤਾਜ 'ਤੇ। ਬਸ ਇੱਕੋ ਹੀ ਗੱਲ ਕਹਿੰਦੇ ਨੇ, ਇੱਕ ਤਖਤੀ। ਮੈਨੂੰ ਮੇਰੇ ਨਾਨਾ ਜੀ ਪ੍ਰੋਫੈਸਰ ਸਾਹਿਬ ਸਿੰਘ ਜੀ ਬਹੁਤ ਖੂਬਸੂਰਤ ਗੱਲ ਸੁਣਾਇਆ ਕਰਦੇ ਸਨ ਕਿ ਇੱਕ ਤਖਤੀ ਜੇ ਤੁਸੀਂ ਕਮਰੇ ਵਿੱਚ ਲਾ ਲਓ, ਉਹ ਤੁਹਾਨੂੰ ਜ਼ਿੰਦਗੀ ਭਰ ਨਾ ਬਹੁਤ ਉੱਚਾ ਅਤੇ ਨਾ ਬਹੁਤ ਨੀਵਾਂ ਜਾਣ ਦੇਵੇਗੀ। ਲਿਖਣਾ ਪਤਾ ਜੇ ਕੀ ਹੈ? ਇਹ ਸਮਾਂ ਬਦਲ ਜਾਏਗਾ ਬਸ। ਤੇ ਉਹਦੇ ਸਵੇਰੇ ਸ਼ਾਮ ਨਜ਼ਰ ਮਾਰ ਲਿਓ, ਬਸ ਇਸ ਤੋਂ ਵੱਧ ਚਾਹੀਦਾ ਹੀ ਨਹੀਂ। ਸੋ ਤੁਸੀਂ ਤਖਤੋ ਤਾਜ 'ਤੇ ਬੈਠੇ ਜਦੋਂ ਇਹ ਸਾਹਮਣੇ ਦੇਖੋਗੇ ਨਾ, ਇਹ ਸਮਾਂ ਬਦਲ ਜਾਏਗਾ। ਮਜਾਲ ਹੀ ਨਹੀਂ ਤੁਸੀਂ ਇਹ ਕਹੋਗੇ ਕਿ ਹਮੇਸ਼ਾ ਲਈ ਮੈਂ ਚਿੰਬੜੇ ਰਹਿਣਾ, ਮੈਂ ਰਹਿਣਾ ਹੀ ਹੈ। ਇਸੇ ਤਰ੍ਹਾਂ ਜਦੋਂ ਨਿਵਾਣ ਦੀ ਸਿਖਰ ਹੋਈ ਹੋਵੇ, ਮੈਂ ਤਾਂ ਕਹਿੰਦੀ ਹਾਂ ਸਾਡੇ ਹਰ ਬੱਚੇ ਦੇ ਕਮਰੇ 'ਚ ਲੱਗਿਆ ਹੋਏ, ਪਰਵਾਹ ਨਾ ਕਰ ਪੁੱਤਰ, ਪਰਵਾਹ ਨਾ ਕਰ ਬੇਟੀਏ, ਆਹ ਸਮਾਂ ਬਦਲ ਜਾਊਗਾ, ਲੰਘ ਜਾਊਗਾ, ਤੁਸੀਂ ਲੰਘੋਗੇ। ਜੇ ਅਸੀਂ ਕਾਸ਼ ਇੰਨਾ ਕੁ ਕਰ ਸਕਦੇ ਹੋਈਏ, ਸਾਡੇ ਮਾਪੇ ਬਹੁਤ ਜ਼ਿਆਦਾ ਵਿਚਾਰੇ, ਕਿਉਂਕਿ ਦੇਖੋ ਰੁਜ਼ਗਾਰ ਹੈ ਹੀ ਨਹੀਂ ਕਿ ਬੱਚੇ ਤੂੰ ਆਉਣਾ ਹੀ ਫਸਟ ਆ ਤਾਂ ਹੀ ਤੇਰੀ ਚੋਣ ਹੋਏਗੀ। ਅਸੀਂ ਇੰਨਾ ਪ੍ਰੈਸ਼ਰ ਆਪਣੇ ਬੱਚਿਆਂ 'ਤੇ ਪਾ ਦਿੱਤਾ, ਉਹ ਖੇਡਣਾ ਭੁੱਲ ਗਏ ਨੇ, ਹੱਸਣਾ ਭੁੱਲ ਗਏ ਨੇ, ਬਿਮਾਰੀਆਂ ਦੇ ਢੇਰ ਲੱਗ ਗਏ ਨੇ। ਸੱਚ ਜਾਣਿਓ, ਛੇ ਸਾਲ ਦਾ ਬੱਚਾ ਡਿਪਰੈਸ਼ਨ ਦਾ ਸ਼ਿਕਾਰ ਜਦੋਂ ਅਸੀਂ ਦੇਖਦੇ ਹਾਂ ਨਾ, ਦਿਲ ਰੋਂਦਾ ਵੀ ਇਹ ਪੰਜਾਬੀ ਬੱਚੇ ਕਿਉਂ ਇਸ ਪਾਸੇ ਤੁਰ ਗਏ। ਸੋ ਇੰਨੀ ਕੁ ਗੱਲ ਕਿ ਬੱਚੇ ਪਰਵਾਹ ਨਾ ਕਰ, ਹਰ ਇੱਕ ਬੰਦਾ ਡਾਕਟਰ ਨਹੀਂ ਹੋ ਸਕਦਾ, ਹਰ ਇੱਕ ਬੰਦਾ ਇੰਜੀਨੀਅਰ ਨਹੀਂ ਹੋ ਸਕਦਾ, ਬਹੁਤ ਸਾਰੇ ਪੇਸ਼ੇ ਨੇ, ਅੰਤ ਹੀ ਨਹੀਂ। ਸੋ ਇੰਨੀ ਕੁ ਗੱਲ ਨਾਲ ਸਾਰੀ ਤਬਦੀਲੀ ਹੋ ਸਕਦੀ ਹੈ, ਪਰ ਦਸ ਬੱਚੇ ਵੀ ਪਾਲ ਕੇ ਜੇ ਉਹਨਾਂ ਨੂੰ ਸੇਧ ਨਹੀਂ ਦੇਵਾਂਗੇ ਤਾਂ ਇਹੋ ਜਿਹਾ ਕੋਈ ਫਾਇਦਾ ਨਹੀਂ। ਸਾਨੂੰ ਇੱਕ ਵੀ ਜੇ ਮਹਾਰਾਜਾ ਰਣਜੀਤ ਸਿੰਘ ਨਿਕਲ ਜਾਵੇ, ਇੱਕ ਹੀ ਹਰੀ ਸਿੰਘ ਨਲੂਆ ਬਹੁਤ ਹੁੰਦਾ, ਉਹਨੂੰ ਪੰਜ ਦੀ ਲੋੜ ਨਹੀਂ ਹੁੰਦੀ। ਅਤੇ ਉਹ ਕਿਰਦਾਰ ਸਦੀਆਂ ਤੱਕ ਲੋਕਾਂ ਦੇ ਮਨਾਂ 'ਚ ਵੱਸਦੇ ਨੇ ਆਪਣੇ ਕੀਤੇ ਕੰਮਾਂ ਕਰਕੇ। ਸੋ ਪੰਜਾਬੀਆਂ ਨੂੰ ਸ਼ੇਰ ਚਾਹੀਦੇ ਨੇ, ਸਾਨੂੰ ਬੱਕਰੀਆਂ ਭੇਡਾਂ ਨਹੀਂ ਚਾਹੀਦੀਆਂ।
ਜੀ, ਬਹੁਤ ਸ਼ੁਕਰੀਆ ਜੀ। ਤਾਂ dr harshinder kaur ਜੀ ਹੋਰਾਂ ਨੇ ਆਪਣੇ ਤਰਕਾਂ ਤੇ ਦਲੀਲਾਂ ਦੇ ਨਾਲ ਇਹ ਸਾਰੀ ਗੱਲ ਰੱਖੀ ਹੈ ਕਿ ਸਾਨੂੰ ਕੀ ਕਰਨਾ ਲੋੜੀਂਦਾ ਹੈ ਤੇ ਕਿਹੜੀ ਗੱਲ ਤੋਂ ਬਚਣਾ ਚਾਹੀਦਾ। ਤੁਹਾਡਾ ਖੁਦ ਦਾ ਕੀ ਮੰਨਣਾ ਹੈ, ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Patiala.